ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਬਹੁਤ ਸੋਹਣੇ ਪਸ਼ੂ ਆ ਤੇ ਵਧੀਆ ਕੁਆਲਿਟੀ ਵਾਲੇ। ਬਾਈ ਨਾਲ ਕਰਦੇ ਹਾਂ ਡਿਟੇਲ ਵਿੱਚ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ? ਹੋਰ ਭੋਲਾ ਜੀ?
ਸਭ ਵਧੀਆ ਠੀਕ ਠਾਕ ਜੀ।
ਪਰਮਾਨਾ ਜੀ?
ਸਭ ਵਧੀਆ ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਵੀਰ ਜੀ, ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਵੀਰ ਜੀ। ਧੰਨਵਾਦ ਜੀ।
ਤੇ ਜਾਨਵਰ ਵੀਰ ਜੀ ਅੱਜ ਚੰਗੇ ਟੌਪ ਦੇ ਆ।
ਵਧੀਆ ਕੁਆਲਿਟੀ ਵਾਲੇ।
ਨੀਲੀ ਬੂਰੀ ਝੋਟੀ ਆ, ਸੂਣ ਵਾਲੀ ਤਿਆਰ, ਤੇ ਝੋਟੀ ਇੱਕ ਤਾਜੀ ਸੂਈ ਆ।
ਹਾਂਜੀ। ਠੀਕ ਜੀ, ਤਾਜੀ ਸੂਈ।
ਹਾਂਜੀ, ਝੋਟੀਆਂ ਵੀਰ ਜੀ ਦੋ ਘੱਲ ਦਿੱਤੀਆਂ ਵਾ ਚੰਗੀਆਂ ਵੱਡੀਆਂ, ਦੂਰ ਜਾਣੀਆਂ ਸੀ ਯਾਰਾ, ਲੱਦ ਕੇ ਭੇਜ ਦਿੱਤੀਆਂ।
ਠੀਕ ਜੀ ਵੀਰ ਜੀ। ਹਾਂਜੀ। ਠੀਕ ਜੀ।
ਇੱਕ ਸੱਤਾਂ ਮਹੀਨੇ ਦੀ ਮੈਂ ਗੱਭਣ ਦੇ ਗਾਂ ਆ।
ਇਹ ਗਾਂ ਹੈ ਸੱਤਾਂ ਮਹੀਨੇ ਮੈਂ ਗੱਭਣ।
ਹਾਂਜੀ, ਇੱਕ ਝੋਟੀ ਇਹਨਾਂ ਵਿੱਚੋਂ ਵੀ ਵਿਕੀ ਆ।
ਇੱਕ ਇਹਨਾਂ ਚ ਵਿਕੀ ਹੈ ਛੁਕਾ ਲਈ।
ਹਾਂਜੀ, ਚੰਗੇ ਜਾਨਵਰ ਟੌਪ ਦੇ ਆ, ਕੱਲੇ ਕੱਲੇ ਡੰਗਰ ਬਾਰੇ ਵੀ ਡਿਟੇਲ ਦਿੰਨੇ ਆ, ਪਰ ਸਾਫ ਹੈ ਜਾਨਵਰ ਟੌਪ ਦੇ, ਕੁਆਲਿਟੀ ਵਾਲੇ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਐਂਡ ਤੱਕ ਵੀਰ ਜੀ ਸਾਰੇ ਵੀਰ ਭਰਾ ਵੀਡੀਓ ਵੇਖਿਆ ਕਰੋ।
ਠੀਕ ਹੈ ਜੀ।
ਹਾਂਜੀ,
ਸਾਰਿਆਂ ਦਾ ਧੰਨਵਾਦ ਕਰਦਾ ਜਿਹਨੇ ਲਾਈਕ ਕਮੈਂਟ ਸ਼ੇਅਰ ਕਰਦੇ ਆ। ਬਹੁਤ ਬਹੁਤ ਧੰਨਵਾਦ ਬਾਈ ਵੱਲੋਂ।
ਇਹ ਝੋਟੀ ਵੀਰ ਦੂਜਾ ਸੂਆ ਸੂਈ ਆ, ਕੱਲ੍ਹ ਦੀ ਝੋਟੀ ਸੂਈ ਆ, ਮਗਰ ਕੱਟੀ, ਪਰ ਵੀਰ ਝੋਟੀ ਐ ਨਗ ਪੂਰਾ ਟੌਪ ਦਾ,
ਠੀਕ ਹੈ ਜੀ। ਦੂਜਾ ਮੈਂ ਕੱਟੀ ਆ ਗਈ। ਠੀਕ ਹੈ ਜੀ।
ਸਿਰੇ ਦੀ ਝੋਟੀ ਵੀਰ, ਅਜੇ ਕੱਚੀ ਬੌਲੀ ਹੋਊਗੀ, ਬਾਰਾਂ ਕਿਲੋ ਹੋ ਜੇ, ਗਿਆਰਾਂ ਕਿਲੋ ਹੋ ਜੇ, ਪਰ ਚੰਗੀ ਕੁਆਲਿਟੀ ਵਾਲੀ ਝੋਟੀ ਸਿਰੇ।
ਹੂੰ। ਠੀਕ ਜੀ।
ਚੰਗੀ ਵੀਰ, ਵਧੀਆ ਸੇਵਾ ਵੀਰ ਭਰਾ ਜਿਹੜਾ ਕਰੇ, ਜਿਹਨੂੰ ਤੇ ਵੀਰ ਸੌ ਜਾਂ ਸੌ ਪਰਸੈਂਟ ਪਰਖਿਆ ਨਾ, ਉਹ ਤੇ ਅ- ਅਸਲ ਬੰਦਾ ਝੋਟੀ ਮਿੰਟ ਤੋਂ ਪਹਿਲਾਂ ਪਛਾਣ ਦਊਗਾ ਵੀ ਕਿਹੜੇ ਇਲਾਕੇ ਦੀ ਝੋਟੀ ਹੈ ਤੇ ਕਿੰਨਾ ਦੁੱਧ ਪਾ ਜਾਊ।
ਹਾਂਜੀ। ਸਹੀ ਗੱਲ ਹੈ ਵੀਰ ਜੀ।
ਅਸਲ ਚੀਜ਼ ਆ ਵੀਰ, ਵੇਖ ਸਰੀਰ ਝੋਟੀ ਦਾ ਕੀ ਅੰਗ ਪੈਰ ਕੀ ਲੱਗੇ, ਬਹੁਤ ਠੰਡੀ ਸੀਲ,
ਠੀਕ ਹੈ ਜੀ। ਵਧੀਆ ਕੁਆਲਿਟੀ ਵਾਲੇ ਪਸ਼ੂ ਆ, ਬਹੁਤ ਸੋਹਣੇ ਸਾਫ ਝੋਟੀ ਜਿਹਨੂੰ ਕਹਿੰਦੇ ਨਗੀਨਾ ਹੀ ਸਰੇ।
ਹਾਂ ਮਗਰ ਵੀਰ ਕੱਟੀ ਆ ਗਈ,
ਠੀਕ ਹੈ। ਕੱਟੀ ਮਗਰ।
ਕੱਟੀ ਆ ਗਈ।
ਚਲੋ ਵਧੀਆ ਗੱਲ।
ਐ ਚੈਂਪੀਅਨ ਝੋਟੀ ਵੀਰ ਸਾਰੀ ਸਿਰੇ ਦੀ ਕੁਆਲਿਟੀ ਵਾਲੀ।
ਠੀਕ ਹੈ ਜੀ।
ਰੇਟ ਵੀ ਵੀਰ ਬਿਲਕੁਲ ਜਾਇਜ਼ ਕਰਾਂਗੇ, ਜਿੰਨੇ ਦੀ ਝੋਟੀ ਦੇ ਦੇਣੀ, ਬਿਲਕੁਲ ਛੋਟਾ ਰੇਟ।
ਬਿਲਕੁਲ ਨਿੱਕਾ ਰੇਟ। ਠੀਕ ਹੈ।
ਮੁੱਲ ਕਰਨ ਨੂੰ ਵੀਰ ਝੋਟੀ ਸਮੇਂ ਦੇ ਹਿਸਾਬ ਨਾਲ ਇਹਦੇ ਨਾਲ ਦੀਆਂ ਵੀਰ ਦੋ ਲੱਖ ਤੋਂ ਬਾਹਰ ਝੋਟੀਆਂ ਵੇਚੀਆਂ, ਬਿਲਕੁਲ ਜਾਇਜ਼ ਹਾਂ ਤੇ ਨਾ ਇੱਕ ਲੱਖ ਸੱਠ ਹਜ਼ਾਰ ਦੀ ਝੋਟੀ ਇੱਕ ਇੱਕ ਪਚਵੰਜਾ ਦੀ ਦੇ ਦਾਂਗੇ।
ਬਿਲਕੁਲ ਸਹੀ ਗੱਲ ਹੈ। ਇੱਕ ਇੱਕ ਸੱਠ ਦੀ ਕਰ ਦੋ ਬਾਈ ਮਾਨ। ਇੱਕ ਪਚਵੰਜਾ ਦੀ।
ਇੱਕ ਪਚਵੰਜਾ ਦੀ ਜੱਸ ਨੂੰ ਹੀ ਹਾਂ ਨਾ ਝੋਟੀ ਦਵਾਂਗੇ ਵੀਰ, ਪਰ ਆਰ ਪਾਰ ਦੀ ਬਾਜੀ ਹੈ, ਬਹੁਤ ਸਾਫ ਪਸ਼ੂ,
ਠੀਕ ਹੈ ਜੀ, ਐਸ ਨੋ। ਠੀਕ ਹੈ, ਇੱਕ ਪਚਵੰਜਾ ਦੀ ਕਹਿੰਦਾ ਝੋਟੀ ਦਵਾਂਗੇ, ਪਰ ਝੋਟੀ ਦੋਖੀ ਤੋੜਦੀ ਆ, ਪੂਰੇ ਸਾਫ ਤੇ ਸੁਥਰੀ ਜਿਹਨੂੰ ਕਹਿੰਦੇ ਨਾ, ਹਰ ਪੱਖੋਂ ਵਧੀਆ ਕੁਆਲਿਟੀ ਝੋਟੀ ਹੈ।
ਚੰਗੀ ਵਧੀਆ ਕੋਈ ਸੇਵਾ ਕਰੇ ਆ, ਪੂਰੀ ਸੇਵਾ ਕਰੇ ਵੀਰ, ਝੋਟੀ ਚੰਗਾ ਦੁੱਧ ਪਾਉਣ ਵਾਲੀ, ਕੁਆਲਿਟੀ ਵਾਲੀ ਸਿਰੇ ਦੀ ਝੋਟੀ ਵੱਡੀ।
ਠੀਕ ਹੈ ਵੀਰ ਜੀ। ਠੀਕ ਹੈ ਜੀ। ਵੇ ਕਰ ਲਓ ਚੈੱਕ ਕਰ ਲਓ ਸਾਰੇ।
ਗਾੜੀ ਆ ਗਈ ਵੀਰ, ਆਹ ਨੀਲੀ ਬੂਰੀ ਵੀਰ ਝੋਟੀ ਆ, ਇਹ ਖਾਸ ਜਿਹਨੂੰ ਕਹਿੰਦੇ ਨਾ ਆਪਣੇ ਘਰੋਂ ਹੀ ਹਿਸਾਬ ਨਾਲ ਆਈ।
ਹਾਂਜੀ, ਦੱਸੋ ਜੀ। ਆਪਣੇ ਘਰੋਂ ਆਈ ਹੈ, ਤਿਲਾਂ ਵਾਲੀ ਪੂਰੀ ਜੀ, ਵੇਖ ਲਓ, ਤੇਲ ਤੂਲ ਵੇਖ ਲਓ।
ਤੇ ਅਸਲ ਝੋਟੀ ਵੀਰ ਜੇ ਤੇ ਝੋਟੀ ਹੁਣ ਕੋਈ ਲੱਲੂ ਪੰਜ ਚਾਰ ਦਿਨ ਸਾਂਭ ਲੂਗਾ, ਨਹੀਂ ਤੇ ਤਿਆਰ ਹੋਈ ਦੀ ਵੀਡੀਓ ਕੱਲੀ ਦੀ ਪਾਵਾਂਗੇ, ਮੈਦਾਨ ਕੱਢ ਦੂ ਥੱਲਿਓਂ ਪੂਰੇ ਏਦਾਂ ਦੀ ਝੋਟੀ।
ਹਾਂਜੀ, ਠੀਕ ਜੀ,
ਤੇ ਠੰਡੀ ਇੰਨੀ ਆ ਵੀ ਭਾਵੇਂ ਰੱਸਾ ਵੀ ਗਲ ਚੋਂ ਲਾ ਲਓ।
ਠੀਕ ਹੈ ਵੀਰ ਜੀ।
ਝੋਟੀ ਇੱਕ ਤੇ ਕਹਿ ਦੇਣਾ ਵੀ ਹੱਥੀ ਦੁੱਧ ਆਪਣੇ ਖਾਸ ਬੰਦਿਆਂ ਕੋਲ, ਇਹਦੇ ਝੋਟੀ ਆਪ ਹੱਥੀ ਚੋਈ, ਅਠਾਰਾਂ ਕਿਲੋ ਝੋਟੀ ਚੱਲੀ ਦੁੱਧ।
ਅੱਛਾ, ਅਠਾਰਾਂ ਚੱਲੀ। ਦੇਖੋ ਜੀ, ਪੂਰੀ ਸਾਫ ਮੈਂ ਆ, ਵਧੀਆ ਤਿਲਾਂ ਵਾਲੀ ਬੂਰੀ ਤੇ ਵਧੀਆ ਕੁਆਲਿਟੀ ਵਾਲੀ ਮੈਂ ਜੀ।
ਜਿਹੜਾ ਮਰਜ਼ੀ ਵੀਰ ਸਾਈ ਪਾ ਦੇ, ਸਵਾ ਕੇ ਵੀ ਘੱਲ ਦਾਂਗੇ, ਏਦਾਂ ਦੀ ਆ। ਮੈਂ ਨਾ ਵੀਰ ਸਾਰੀ ਸਿਰੇ ਦੀ ਝੋਟੀ ਆ, ਪੂਰੀ ਠੰਡੀ ਸੀਲ, ਭਾਵੇਂ ਏਦਾਂ ਗੱਬਨ ਥੱਲੇ ਬੈਠਾ ਰਹਿ ਰੱਸਾ ਉੱਤੇ ਸੁੱਟ।
ਠੰਡੀ ਧੀਰੀ ਬੜੀ। ਵੇਖੋ ਜੀ, ਵੇਖ ਲਓ ਜੀ, ਸੀਲੀਆਂ ਵੇਖੋ ਮੈਂ ਦੀਆਂ, ਪੂਰੀਆਂ ਨਹੀਂ ਚੀਜ਼ਾਂ ਮਿਲਦੀਆਂ, ਸਹੀ ਗੱਲ ਜੀ।
ਨਹੀਂ ਮਿਲਦੀ ਵੀਰ, ਅਸਲ ਚੀਜ਼ ਆ, ਪੂਰੀ ਕੁਆਲਿਟੀ ਵਾਲੀ ਝੋਟੀ ਆ। ਗੱਬਣ ਝੋਟੀ ਆਂਦੇ ਵੀ ਏਦਾਂ ਟਿੱਪੀ ਉਥੇ ਲੱਤ ਮਾਰ ਜੂ ਤੇ ਝੋਟੀ ਫਰੀ।
ਠੀਕ ਆ, ਵੇਖ ਲਓ ਜੀ ਕਿੰਨੀਆਂ ਕਰਮਾਂ ਵਾਲੀ, ਪੂਰੀਆਂ ਸੀਲੀਆਂ, ਵਧੀਆ ਸਾਫ ਸੁਥਰੀ, ਹਰ ਕੁਆਲਿਟੀ ਪੱਖੋਂ ਪੂਰੀ।
ਚੰਗੀ ਵੀਰ ਸੇਵਾ ਕਰੇ ਨਾ ਵੀ ਵੀਰ ਆਪ ਦੱਸੂਗਾ ਵੀ ਠੀਕ ਝੋਟੀ ਹੈਗੀ।
ਹਾਂਜੀ, ਠੀਕ ਜੀ। ਇਹ ਦਿਨ ਲੈ ਜਾਓਗੀ ਪੰਜ ਸੱਤ ਦਿਨ, ਸੱਤ ਅੱਠ ਦਿਨ ਲਾ ਲਓ, ਦਸ ਦਿਨ ਲਾ ਲਓ ਨਾ।
ਆ ਜੇ ਵੀਰ ਅੱਠ ਦਿਨ ਖਾਣੇ ਆ ਪੂਰੇ, ਅੱਠ ਤੋਂ ਦਸ ਦਿਨ ਲੈ ਜਾਊਗੀ, ਪਰ ਝੋਟੀ ਇੱਕ ਨਾ ਤੁਰਨਾ ਔਖਾ ਹੋ ਜਾਊਗਾ, ਇੰਨਾ ਲੇਵਾ ਮਾਰਦੀ।
ਠੀਕ ਜੀ, ਧਿਆਨ।
ਪਿਓਰ ਵੀਰ ਅਸਲ ਚੀਜ਼ ਹੈ ਜਿਹਨੂੰ
ਠੀਕ, ਦੱਸੋ ਭਾਈ ਕੀ ਪ੍ਰਾਈਸ ਇਹਦਾ, ਕੀ ਰੇਟ ਜੀ ਇਹਦਾ?
ਠੰਡੀ ਸੀਲ। ਮੁੱਲ ਵੀਰ ਜੇ ਤੇ ਝੋਟੀ ਵੀਰ ਦੀ ਪੂਰੇ ਮੁੱਲ ਨਾਲ ਲਈ ਆ ਤੇ ਸਾਂਭ ਹੈਗੀ ਇਹਦੇ ਝੋਟੀ ਦੀ, ਜੇ ਤੇ ਕੋਈ ਵੀਰ ਭਰਾ ਚਾਹਵਾਨ ਉਹ ਫੋਨ ਤੇ ਝੋਟੀ ਕਰ ਲਾਂਗੇ, ਤੇ ਜੇ ਨਹੀਂ ਤੇ ਤਿਆਰ ਹੋਈ ਦਾ ਮੁੱਲ ਕਰ ਦਾਂਗੇ।
ਹਾਂਜੀ ਹਾਂਜੀ, ਤੇ ਤਿਆਰ ਮੁੱਲ ਹੋਊਗਾ ਵੀ ਅਜੇ ਦਸ ਦਿਨ ਕੱਚੀ ਆ, ਤਿਆਰ ਵੀ ਮੁੱਲ ਕਰ ਲਾਂਗੇ ਨਾ।
ਐਂ ਵੀਰ ਸਾਂਭਣੀ ਪੈਣੀ, ਨਹੀਂ ਤੇ ਤਿਆਰ ਹੋਈ ਤਿਆਰ ਹੋਈ ਦਾ ਮੁੱਲ ਕਰ ਦਾਂਗੇ ਬਾਅਦ ਚ। ਹਾਂਜੀ,
ਪੂਰੀ ਮੈਂ ਦੀ ਵੀ ਕੁਆਲਿਟੀ ਵਾਲੀ ਮੈਂ ਆ, ਪੂਰੀ ਸਾਫ ਤੇ ਸੁਥਰੀ ਤੇ ਵਧੀਆ ਕੁਆਲਿਟੀ ਵਾਲੀ।
ਜਿਸ ਤਰ੍ਹਾਂ ਵੀਰ ਪੂਰੇ ਥੱਲੇ ਮੈਦਾਨ ਕੱਢੂਗੀ, ਫਿਰ ਉਦੋਂ ਸੂਈ ਪਾਵਾਂਗੇ ਫਿਰ ਵੀਡੀਓ, ਨਹੀਂ ਤੇ ਫਿਰ ਉਦੋਂ ਝੋਟੀ ਜਿਹੜੀ ਗੱਲ, ਜੇ ਕੋਈ ਵੀਰ ਹੋਇਆ ਚਾਹਵਾਨ ਤੇ ਫਿਰ ਫੋਨ ਤੇ ਮੁੱਲ ਲਾ।
ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਆਹ ਝੋਟੀ ਵੀਰ ਜੀ ਵਿਕੀ ਆ, ਇਹ ਬਟਾਲੇ ਦਾ ਵੀਰ ਆਪਣਾ ਫੌਜੀ, ਉਹਦੇ ਕੋਲ ਚੱਲੀ ਜੇ।
ਇਹ ਵੀ ਠੀਕ।
ਹਾਂਜੀ,
ਦੱਸੋ ਜੀ ਇਹਦੇ ਬਾਰੇ।
ਇਹ ਸੱਤਾਂ ਮਹੀਨਿਆਂ ਦੀ ਵੀਰ ਜੀ ਪੂਰੀ ਚੈੱਕ ਪਾ ਦਿਆ, ਸੱਤ ਮਹੀਨੇ ਦੀ ਪੂਰੀ ਚੈੱਕ ਪਾ ਦਿਆ, ਚਿੱਟੀਆਂ ਅੱਖਾਂ ਦੀ ਝੋਟੀ ਹੈਗੀ, ਦੂਜਾ ਸੂਆ ਸੂਣੀ, ਦੁੱਧੋਂ ਡਰਾਈ ਨੇ,
ਸੱਤ ਮਹੀਨੇ ਦੀ। ਠੀਕ ਹੈ। ਦੁੱਧ ਡਰਾਈ, ਦੁੱਧ ਨਹੀਂ, ਦੁੱਧ ਨਹੀਂ ਦਿੰਦੀ।
ਦੁੱਧੋਂ ਡਰਾਈ, ਕੱਦ ਕਾਠ ਦੀ ਪੂਰੀ ਵੱਡੀ ਆ।
ਤੇ ਵੱਡੀ ਮੱਝ ਆ, ਪੂਰੀ ਕੁਆਲਿਟੀ ਵਾਲੀ, ਚਿੱਟੀਆਂ ਅੱਖਾਂ ਨੀਲੀ ਚ ਪੈ ਜਾਂਦੀ ਹੈ।
ਤੇ ਉਹ ਦੂਜਾ ਸੂਆ ਵੀਰ ਜਿਹੜਾ ਵੀਰ ਭਰਾ ਸਾਂਭ ਲੂਗਾ ਝੋਟੀ ਦੁੱਧ ਵਾਲੀ।
ਧਿਆਨ ਨਾਲ।
ਪੂਰੇ ਵੱਡੇ ਵਜਨ ਦੀ ਵੀਰ ਵੀ ਕੱਦ ਕਾਠ ਵੇਖ ਕੇ ਜਿੰਨੇ ਕਿਨੇ ਝੋਟੀ ਸਾਹਮਣੀ ਹੈ, ਤੁਹਾਨੂੰ ਪਤਾ ਵੀਰ ਜੀ ਕੱਦ ਵਜਨ ਵਾਲਾ ਡੰਗਰ ਲੈਣਾ ਜਿਹੜਾ ਮਸਾ ਰਕਮ ਵਧਾਵੇ ਹਨਾ।
ਹਾਂਜੀ, ਸਹੀ ਗੱਲ ਹੈ। ਵੇਖ ਲਓ ਜੀ, ਪੂਰੀ ਰਾਜੀ, ਪੂਰੀ ਸਾਫ ਸੁਥਰੀ ਆ ਤੇ ਕੁਆਲਿਟੀ ਵਾਲੀ।
ਪੂਰੀ ਝੋਟੀ ਵੱਡੀ ਆ ਤੇ ਜਿੰਨੇ ਦੀ ਵੀਰ ਝੋਟੀ ਦੇ ਦੇਣੀ ਆ, ਹਾਂ ਨਾ ਹੀ ਓਨੇ ਦੀ ਝੋਟੀ ਉਸ ਤਰ੍ਹਾਂ ਹੀ ਆ ਖੜੀ ਖਲੋਤੇ ਜਿੱਡੀ ਵੱਡੀ ਆ।
ਹਾਂਜੀ ਹਾਂਜੀ।
ਮੁੱਲ ਭਾਵੇਂ ਝੋਟੀ ਦਾ ਪਝੱਤਰ ਸੱਤਰ ਚੋਂ ਵੀ ਦੋ ਛੱਡ ਦਾਂਗੇ, ਅਠਾਹਠ ਹਜ਼ਾਰ।
ਅਠਾਹਠ ਹਜ਼ਾਰ ਦੀ, ਅਠਾਹਠ ਹਜ਼ਾਰ ਦੀ।
ਹਾਂ ਨਾ ਹੀ ਅਠਾਹਠ ਦੀ ਹਾਂ ਨਾ ਦੇ ਦਾਂਗੇ, ਪਰ
ਠੀਕ ਹੈ ਜੀ। ਲਓ ਜੀ, ਜੈਸ ਨੋ ਬਾਈ ਕਹਿੰਦਾ ਮੈਂ ਅਠਾਹਠ ਹਜ਼ਾਰ ਦੀ ਦੇ ਦਾਂਗੇ ਤੇ ਵਧੀਆ ਜਿਹਨੂੰ ਕਹਿੰਦੇ ਆ ਠੰਡੀਆਂ ਸੀਲੀਆਂ।
ਪੂਰੀ ਚੰਗੀ ਜ਼ਬਰ ਏ, ਵੱਡੀ ਝੋਟੀ ਆ, ਸਾਫ ਸੁਥਰੀ, ਜਿਹੜਾ ਵੀ ਤਿੰਨ ਮਹੀਨੇ ਸਾਨੂੰ ਗੱਲ ਜਿਸ ਤਰ੍ਹਾਂ ਦਾ ਬਾਜ਼ਾਰ ਆਉਣਾ ਜਿੱਥੇ ਮੈਂ ਜਾ ਕੇ ਸੁਣੀ ਆ, ਪੂਰੀ ਮਹੀਂ ਚੰਗੀ ਦੁੱਧ ਵਾਲੀ,
ਠੀਕ ਹੈ। ਹਾਂਜੀ ਹਾਂਜੀ। ਵੀ ਪੂਰੀ ਮੇਟੀ ਆ ਹਿਸਾਬ ਨਾਲ ਵੀ ਸੱਤ ਮਹੀਨੇ, ਦੋ ਮਹੀਨੇ।
ਫੁੱਲ ਵੱਡੀ, ਫੁੱਲ ਵੱਡੀ ਝੋਟੀ ਆ।
ਠੀਕ ਹੈ ਜੀ।
ਗੱਲ ਆ ਗਈ ਵੀਰ ਵੈੜ, ਛੋਟੇ ਭਾਅ ਦੀ ਵੀਰ ਵੈੜ ਆ, ਪਰ ਅਸਲ ਚੀਜ਼ ਆ ਗਾਈ ਕੇ ਇੰਨੀ ਜ਼ਿਆਦਾ ਠੰਡੀ ਆ ਨਾ।
ਬਚਤੀ ਬਚਤੇ ਆ ਵੈੜ ਹੀ। ਹਾਂਜੀ। ਠੀਕ ਹੈ ਜੀ।
ਠੰਡੀ ਧੀਰੀ ਵੀਰ ਜੀ ਬੜੀ।
ਠੀਕ ਜੀ।
ਦੇਣ ਵੀਰ ਅੱਠ ਲੈ ਜੂ ਸੂਣ ਚ, ਪਰ ਠੰਡੀ ਠੰਡੀ ਪੂਰੀ ਜ਼ਿਆਦਾ ਫੁੱਲ, ਕੋਈ ਰੱਸੀ ਰੁੱਸੀ ਨਹੀਂ ਪਾਉਣ ਦੀ ਲੋੜ ਆ।
ਹਾਂ ਹਾਂ। ਠੀਕ
ਖਾਣ ਖੂਣ ਭਾਰਾ ਲੱਗਾ ਦੋਹਰਾ, ਸੇਵਾ ਪੂਰੀ ਕੀਤੀ ਵੀਰ ਹੁਣਾਂ ਦਾ ਸਾਂਭੀ, ਠੰਡੀ ਠੰਡੀ ਬੜੀ
ਠੀਕ ਜੀ। ਦੇਖੋ ਨਿੱਕੀ ਵਧੀਆ ਸਾਫ ਸੁਥਰੀ ਵੈੜ ਆ, ਪੂਰੀ ਕੁਆਲਿਟੀ ਵਾਲੀ, ਧਿਆਨ ਨਾਲ।
ਵੀਰ ਵੇਖੋ ਵੇਖੀ ਵੱਛੀ ਦਾ ਬਾਕੀ ਤਿਲਕਣ ਵਾਲਾ ਸਰੀਰ ਆ।
ਸਹੀ ਗੱਲ ਜੀ। ਚੱਲ ਆਇਓ ਜੀ, ਧਿਆਨ ਨਾਲ, ਹੌਲੀ। ਦੇਖੋ ਦੇਖੋ ਜੀ, ਪੂਛ ਚੁੱਕ ਕੇ ਜਿਹੜਾ ਹੁੰਦੀ।
ਪੂਰੀ ਵੀਰ ਗੋਲ ਆ, ਸਾਂਭੀ ਦੁੱਧ ਵੀਰ ਦੂਜਾ ਸੂਆ ਸੂਣੀ ਆ ਤੇ ਪਹਿਲੇ ਸੂਏ ਦੁੱਧ ਤੇ ਦਸ ਗਿਆਰਾਂ ਕਿਲੋ ਵਧੀਆ ਚੋਇਆ।
ਠੀਕ ਠੀਕ ਜੀ।
ਤੇ ਬਾਕੀ ਠੰਡੀ ਠੰਡੀ ਬੜੀ, ਕੈਮਰੇ ਕੋ ਥੋੜਾ ਘਾਬਰਦੀ ਆ, ਪਰ ਪੂਰੀ ਫੁੱਲ ਠੰਡੀ ਆ ਕੇ, ਥੋੜੀ ਨਹੀਂ ਠੰਡੀ, ਕੋਈ ਰੱਸੀ ਰੁੱਸੀ ਪਾਉਣ ਦੀ ਨੀ ਲੋੜ ਇਹਨੂੰ,
ਹਾਂਜੀ। ਠੀਕ ਹੈ।
ਫੁੱਲ ਠੰਡੀ।
ਵੇਖ ਲਓ ਜੀ ਵੀ ਪੂਰੀ ਠੰਡੀ ਆ, ਇਹ ਨਾ ਵੀ ਕੈਮਰੇ ਥੋੜਾ ਡਰਨ ਦੇ ਖੋਲਣਾ ਡਰਦੀ ਆ, ਬਾਕੀ ਠੰਡੀ ਆ।
ਫੁੱਲ ਠੰਡੀ। ਹਾਂ, ਕੈਮਰੇ ਕੋ ਮਾਸਾ ਘਾਬਰਦੀ ਆ, ਕੈਮਰੇ ਕੋ ਘਾਬਰਦੀ, ਪਰ ਠੰਡੀ ਇੰਨੀ ਆ, ਪਰ ਦੋਵੇਂ ਬੰਨੇ ਥੱਲੇ, ਦੋਵੇਂ ਬੰਨੇ ਥੱਲੇ ਦੀ ਬੈਠਾ ਰਹਿ, ਇੰਨੀ ਜ਼ਿਆਦਾ ਠੰਡੀ।
ਵੇਖ ਲਓ ਜੀ, ਕੋਈ ਫੜੀ ਨਹੀਂ ਅੱਗੋਂ ਵੀ ਠੰਡੀ ਸੀਲ ਆ, ਵੀ ਥੋੜਾ ਕੈਮਰੇ ਕਰਕੇ ਚੱਲਣ ਕਰਕੇ ਥੋੜੀ ਜਿੱਦਾਂ ਜਾਨਵਰ ਵੀ ਕਾਲ ਜੀ ਮਨਾਉਂਦਾ ਨਾ ਤੁਰਨ ਲੱਗਿਆ।
ਹਾਂ, ਇਹ ਨੀ ਗੱਲ ਵੀ ਠੰਡੀ ਬੜੀ ਵੱਛੀ।
ਕਈ ਡੰਗਰ ਵੀਰ ਜੀ ਘਰੋਂ ਘੱਟ ਬਾਹਰ ਨਿਕਲਦਾ ਤਾਂ ਕਰਕੇ
ਬਾਕੀ ਠੰਡੀ ਸੀਲ ਆ, ਠੰਡੀਆਂ ਠੰਡੀ ਪੂਰੀ ਆ।
ਆਪਾਂ ਵੀਰ ਲੇਵੇ ਦਾ ਮਾਰੂ ਵੀਰ ਚੰਗੀ ਵੱਛੀ ਆ,
ਆਹ ਕੇ ਘਰਾਂ ਯਾਰ ਰੱਖੇ ਹੁੰਦੇ ਆ, ਇੱਕ ਦੋ ਜਾਨਵਰ ਰੱਖੇ ਹੁੰਦੇ ਆ ਤੇ
ਘਰਾਂ ਚੋਂ ਘੱਟ ਨਿਕਲਦਾ ਡੰਗਰ ਬਾਹਰ।
ਸੇਵਾ ਵੀਰ ਪੂਰੀ ਕੀਤੀ ਵੀਰ ਨੇ।
ਘੱਟ ਕੱਢੇ ਜਾਂਦੇ ਉਹਨਾਂ ਨੇ ਹਨਾ, ਤਾਂ ਕਰ ਕਰਦੀਆਂ।
ਹਾਂਜੀ ਹਾਂਜੀ, ਘਬਰਾ ਜਾਂਦੇ ਜਿਹੜੀ ਗੱਲ ਆ, ਬਿਲਕੁਲ ਜਾਇਜ਼ ਵੀਰ, ਹਾਂ ਤੇ ਨਾ ਮੁੱਲ ਭਾਵੇਂ ਜੋ ਮਰਜ਼ੀ, ਪੈਂਤੀ ਹਜ਼ਾਰ ਦੀ ਜੈਸ ਨੂੰ ਐਂਡ ਚੰਗੀ ਵੱਛੀ ਹੈ
ਹਾਂਜੀ ਹਾਂਜੀ। ਪੈਂਤੀ ਹਜ਼ਾਰ ਦੀ। ਠੀਕ ਹੈ,
ਬਿਲਕੁਲ ਜਾਇਜ਼।
ਵੀਰ, ਸਾਫ ਜਾਇਜ਼ ਹੈ ਬਿਲਕੁਲ।
ਬਿਲਕੁਲ ਜਾਇਜ਼ ਹੈ। ਚਲੋ ਜੀ, ਵੇਖ ਲਓ ਬਾਈ ਕਹਿੰਦੇ ਪੈਂਤੀ ਹਜ਼ਾਰ ਦੀ ਜੈਸ ਨੂੰ ਦੇ ਦਾਂਗੇ ਤੇ ਇੱਕ ਕਰ ਦੋ ਬਾਈ ਮਾਨ।
ਹੋ ਜੂ ਮੌਕੇ ਤੇ ਵੀ ਥੋੜ੍ਹਾ ਬਹੁਤ
ਮੌਕੇ ਤੇ ਕਰ ਦਾਂਗੇ।
ਚਲੋ ਮੌਕੇ ਤੇ ਕਰ ਦਿਓ ਫਿਰ। ਠੀਕ ਹੈ ਜੀ। ਬਾਈ ਕਹਿੰਦੇ ਮੌਕੇ ਤੇ ਮਾਨ ਜ਼ਰੂਰ ਹੋਊਗਾ। ਤੇ ਮੇਰੇ ਭਰਾ ਦੇਖੋ ਜੀ, ਪੂਰੀ ਵੈੜ ਠੰਡੀ ਸੀਲ ਆ ਤੇ ਕੁਆਲਿਟੀ ਵਾਲੀ ਹੈ। ਠੀਕ ਹੈ।
ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ ਪੂਰੇ ਠੰਡੇ ਸੀਲ, ਬੂਰੀ ਮੱਝ ਮੈਂ ਬਹੁਤ ਵੱਡੀ ਕੁਆਲਿਟੀ ਵਾਲੀ।
ਬਾਕੀ ਵੀਰ ਜੀ ਆਹ ਝੋਟੀ ਦਾ ਕੋਈ ਮੁੱਲ ਨਹੀਂ ਆ ਇਸ ਟਾਈਮ ਦੇ ਵਿੱਚ।
ਠੀਕ ਹੈ ਜੀ,
ਜਿਹੜੀ ਗੱਲ ਆ, ਪੈਸੇ ਲੱਗ ਕੇ ਨਹੀਂ ਇਹੋ ਜਿਹਾ ਡੰਗਰ ਮਿਲਦਾ।
ਸਹੀ ਗੱਲ ਜੀ।
ਜਿਹੜੇ ਤੇ ਵੀਰ ਨੇ ਚੋਣੀ ਨਾ ਘਰ ਝੋਟੀ ਚਾਹ ਵਾਣਿਆ ਤੇ ਨੀਲੀ ਬੂਰੀ ਦਾ ਸ਼ੌਕੀਨ ਆ।
ਹਾਂਜੀ, ਇਹ ਆਪਣੇ ਘਰੋਂ ਰਿਸ਼ਤੇਦਾਰਾਂ ਕੋ ਆਈ ਖਾਸ ਕਿ ਪੂਰਾ ਬਾਈਆਂ ਨੇ ਮਾਣ ਕੀਤਾ।
ਮੈਂ ਨਾ ਵੀ ਵੀਰ ਮਹੀਂ ਬਾਰੇ ਭਾਵੇਂ ਲਿਖਾ ਕੇ ਲੈ ਜੇ ਵੀ ਇਦਾਂ ਦੀ ਮਹੀਂ ਅਸਲ ਚੀਜ਼ ਆ ਕਿ ਦੁੱਧ ਵਾਲੀ ਮਹੀਂ, ਕੁਆਲਿਟੀ ਵਾਲੀ ਝੋਟੀ, ਠੰਡੀ ਸੀਲ ਇੰਨੀ ਜ਼ਿਆਦਾ ਵੀ ਇਹ ਨਹੀਂ ਵੀ ਜਿੱਥੇ ਮਰਜ਼ੀ ਬੈਠਾ ਰਹਿ ਥੱਲੇ ਕੇ, ਇੰਨੀ ਠੰਡੀ।
ਠੀਕ ਆ, ਠੀਕ ਹੈ। ਹਾਂਜੀ, ਠੀਕ ਹੈ ਜੀ, ਓਕੇ ਜੀ। ਦੇਖੋ ਜੀ, ਆ ਝੋਟੀ ਪੂਰੇ ਠੰਡ ਸਾਫ ਦੇ ਪਸ਼ੂ। ਠੀਕ ਹੈ ਜੀ।
ਬਾਕੀ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ। ਜਿੰਨੇ ਵੀਰ ਭਰਾ ਸੰਗਤ ਜੁੜੀ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ ਹਾਂਜੀ
ਫੋਨ ਨੰਬਰ ਵੀਰ ਜੀ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ, ਪਿੰਡ ਭੋਮਾ।
ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਠੀਕ ਹੈ ਜੀ,
ਜਿੰਨੇ ਵੀਰ ਭਰਾ ਸੰਗਤ ਜੁੜੀ, ਸਾਰਿਆਂ ਦਿਲੋਂ ਧੰਨਵਾਦ।
ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।